YOUNG FARMER channel ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਗਮੀਤ ਸਿੰਘ ਭਲਾਈਆਣਾ ਅੱਜ ਦੋਸਤੋ ਤੁਹਾਡੇ ਨਾਲ YouTube, Facebook ਬਾਰੇ ਜਿਹੜੀਆਂ ਕੁਝ ਗੱਲਾਂ ਬਾਤਾਂ ਕਰਨੀਆਂ ਨੇ, ਜਿਹੜੀਆਂ ਆਪਾਂ ਇਸ ਸਮੇਂ ਦੇ ਵਿੱਚ ਦੇਖ ਰਹੇ ਹਾਂ, ਹਨਾ। ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਜਿਹੜਾ YouTube, Facebook ਤੇ ਬਹੁਤ ਲੋਕ ਆ ਰਹੇ ਆ, ਕਮਾਈ ਵੀ ਹੁੰਦੀ ਹੈਗੀ ਆ, ਪਰ ਇਹ ਨਹੀਂ ਹੈਗਾ ਵੀ ਆਪਾਂ ਸਾਰਾ ਮੁਲਕ ਹੀ YouTube, Facebook ਤੋਂ ਕਮਾਈ ਕਰ ਸਕਦੇ ਹਾਂ ਜਾਂ ਸਾਰੇ ਬੰਦੇ ਹੀ ਸੋਸ਼ਲ ਮੀਡੀਆ ਦੀਆਂ ਇਹਨਾਂ ਜਿਹੜੀਆਂ ਐਪ ਹੈਗੀਆਂ, ਜਿਹੜੀਆਂ ਲੋਕਾਂ ਨੂੰ ਕਮਾਈ ਦੇ ਰਹੀਆਂ ਨੇ, ਇਹਨਾਂ ਤੋਂ ਕਮਾਈ ਕਰ ਸਕਦੇ ਆ। ਸਾਰੇ ਲੋਕ ਨਹੀਂ ਕਰ ਸਕਦੇ। ਹਰ ਬੰਦਾ ਆਪਣੇ ਵਿੱਚ ਇੱਕ ਕਲਾ ਰੱਖਦਾ ਹੈਗਾ, ਹਨਾ। ਜ਼ਰੂਰੀ ਨਹੀਂ ਆ ਵੀ ਜੇ ਕਿਸੇ ਦਾ ਚੰਗਾ ਬਿਜ਼ਨਸ ਹੈਗਾ, ਕੋਈ ਚੰਗੀ ਜੋਬ ਕਰਦਾ ਹੈਗਾ, ਚੰਗਾ ਉਹਦਾ ਪਰਿਵਾਰਕ ਕੋਈ ਕਿੱਤਾ ਹੈਗਾ, ਖੇਤੀਬਾੜੀ 'ਚ ਵਧੀਆ ਮੁਹਾਰਤ ਹਾਸਲ ਆ, ਵੀ ਉਹ ਸਾਰੇ ਹੀ YouTube 'ਤੇ ਜਾਂ Facebook 'ਤੇ ਆਉਣ। ਇਸ ਚੱਕਰ ਕਰਕੇ ਜਿਹੜੇ ਚੰਗੇ ਭਲੇ ਲੋਕ ਹੈਗੇ ਆ, ਉਹ ਆਪਣੇ ਵਧੀਆ ਕੰਮਾਂ ਤੋਂ ਜਿਹੜਾ ਖੁੰਝ ਚੁੱਕੇ ਆ, ਆਪਣੀ ਲਾਈਨ ਛੱਡ ਕੇ ਇਸ ਲਾਈਨ 'ਚ ਆਉਣ ਕਰਕੇ ਉਹਨਾਂ ਦਾ ਜਿਹੜਾ ਟਾਈਮ ਵੀ ਵੇਸਟ ਹੋ ਰਿਹਾ ਅਤੇ ਹੋਰ ਵੀ ਬਹੁਤ ਨੁਕਸਾਨ ਆ ਜਿਹੜੇ ਹੋ ਰਹੇ ਆ, ਜਿਹੜੇ ਕਿ ਆਪਾਂ ਇਸ ਸਮੇਂ ਦੇਖੇ ਹੈਗੇ ਆ। ਸੋ ਇਸ ਟੌਪਿਕ 'ਤੇ ਆਪਾਂ ਥੋੜ੍ਹੀ ਬਹੁਤ ਜਿਹੜੀ ਗੱਲ ਕਰਨੀ ਹੈਗੀ ਆ ਆਪਣੇ ਆਲੇ ਦੁਆਲੇ ਜੋ ਦੇਖਿਆ, ਕਿਉਂਕਿ ਸਾਡਾ ਚੈਨਲ ਹੈਗਾ ਚੱਲਦਾ ਹੈਗਾ ਆਪਣਾ, ਕੋਈ ਵੱਡੇ ਲੈਵਲ 'ਤੇ ਨਹੀਂ, ਹੈ ਨਾ, ਆਪਦਾ ਸ਼ੌਂਕ ਪੂਰਾ ਕਰਦੇ ਹਾਂ ਅਤੇ ਜਿਹੜੀ ਥੋੜ੍ਹੀ ਬਹੁਤ ਕਮਾਈ ਵੀ ਹੋ ਰਹੀ ਹੈਗੀ ਆ। ਪਰ ਆਪਾਂ ਨੂੰ ਲੋਕ ਪੁੱਛਦੇ ਨੇ ਵੀ ਬਾਈ ਕਿਵੇਂ ਅਸੀਂ YouTube 'ਤੇ ਚੈਨਲ ਬਣਾਈਏ, ਜਾਂ ਜਿਹੜੇ ਛੋਟੀ ਉਮਰ ਦੇ ਬੱਚੇ ਨੇ ਜਾਂ ਜਿਹੜੇ ਬੰਦੇ ਕਿਸੇ ਕਿੱਤੇ ਦੇ ਵਿੱਚ ਆ, ਖੇਤੀਬਾੜੀ, ਡੇਅਰੀ ਫਾਰਮਿੰਗ, ਬੱਕਰੀ ਪਾਲਣਾ, ਜਾਂ ਕਈ ਦੁਕਾਨਦਾਰ ਵੀਰ ਵੀ ਹੈਗੇ ਆ, ਬਿਜ਼ਨਸਮੈਨ ਬੰਦੇ ਆ, ਜੋਬ ਵਾਲੇ ਬੰਦੇ ਆ, ਉਹ ਵੀ ਪੁੱਛ ਰਹੇ ਹੈਗੇ ਆ ਕਿ ਬਾਈ ਜੀ ਅਸੀਂ ਵੀ YouTube 'ਤੇ ਚੈਨਲ ਬਣਾਉਣਾ, Facebook 'ਤੇ ਪੇਜ ਬਣਾਉਣਾ, ਆਪਾਂ ਵੀਡੀਓ ਦਾ ਕੰਮ ਸ਼ੁਰੂ ਕਰਨਾ, ਕਿਵੇਂ ਰਹੂਗਾ, ਕਿਵੇਂ ਕਰੀਏ, ਹੈ ਨਾ। ਸਭ ਤੋਂ ਵੱਡੀ ਗੱਲ ਬਈ, ਜੇ ਤੁਸੀਂ YouTube, Facebook 'ਤੇ ਆਉਣਾ ਹੈਗਾ ਤਾਂ ਇਹ ਨਾ ਸੋਚੋ ਵੀ ਮੈਂ ਇੱਕ ਦੋ ਵੀਡੀਓ ਪਾ ਦੂੰਗਾ ਤਾਂ ਮੇਰਾ ਕੰਮ ਚੱਲੀ ਜਾਊਗਾ। YouTube, Facebook 'ਤੇ ਜੇ ਕਿਸੇ ਨੇ ਆਉਣਾ ਹੈਗਾ ਤੇ ਇਹ ਫੁੱਲ ਟਾਈਮ ਮੰਗਦੀ ਹੈ ਤੁਹਾਡਾ। ਤੁਹਾਡੇ ਦੇ ਵਿੱਚ ਜੇ ਕੋਈ ਹੁਨਰ ਹੈਗਾ ਤੇ ਤੁਸੀਂ ਸਮਾਂ ਦੇ ਸਕਦੇ ਹੋ, ਫੇਰ ਬਹੁਤ ਵਧੀਆ ਪਲੇਟਫਾਰਮ ਆ ਤੁਹਾਡਾ ਕਮਾਈ ਦਾ ਵੀ ਅਤੇ ਆਪਣਾ ਜਿਹੜਾ ਨਾਮ ਬਣਾਉਣ ਦੇ ਲਈ ਬਹੁਤ ਵਧੀਆ ਪਲੇਟਫਾਰਮ ਹੈਗਾ। ਪਰ ਜੇਕਰ ਤੁਹਾਡਾ ਬਿਜ਼ਨਸ ਸੈੱਟ ਹੈਗਾ, ਤੁਹਾਡਾ ਕੋਈ ਕੰਮ ਵਧੀਆ, ਜਾਂ ਤੁਸੀਂ ਸਟੱਡੀ ਕਰ ਰਹੇ ਹੋ, ਕੋਈ ਜੋਬ ਕਰ ਰਹੇ ਹੋ, ਤਾਂ ਤੁਸੀਂ ਇਸ ਨੂੰ ਸ਼ੌਂਕ ਵਜੋਂ ਤਾਂ ਥੋੜ੍ਹਾ ਬਹੁਤ ਕਰ ਸਕਦੇ ਹੋ। ਪਰ ਜੇ ਆਪਾਂ ਕਹੀਏ ਵੀ ਆਪਾਂ ਇੱਧਰ ਵੀ ਟਾਈਮ ਦੇਣਾ, ਉੱਧਰ ਵੀ ਟਾਈਮ ਦੇਣਾ, ਤਾਂ ਇਸ ਚੱਕਰ ਦੇ ਵਿੱਚ ਕਈ ਵਾਰੀ ਨਾ ਬੰਦਿਆਂ ਦੇ ਚੰਗੇ ਭਲੇ ਕੰਮ ਖੜ੍ਹੇ ਹੈਗੇ, ਆਪਾਂ ਦੇਖਿਆ ਹੈਗਾ। ਮੈਨੂੰ ਵੀ ਬਹੁਤ ਬੰਦੇ ਕਮੈਂਟ ਕਰਦੇ ਆ ਜਾਂ ਜਿਹੜੇ ਯਾਰ ਦੋਸਤ ਆ ਮਿਲਦੇ ਆ, ਉਹ ਕਹਿ ਦਿੰਦੇ ਆ ਯਾਰ ਫਲਾਨਾ ਬੰਦਾ ਇੰਨੀਆਂ ਵੀਡੀਓ ਪਾਉਂਦਾ, ਐਂ ਉਹਦੇ ਲੱਖਾਂ ਵਿਊ ਆਉਂਦੇ ਆ, ਵੀ ਤੂੰ ਵੀਡੀਓ ਕਿਉਂ ਨਹੀਂ ਪਾਉਂਦਾ ਲਗਾਤਾਰ, ਜਾਂ ਤੂੰ ਉੱਥੇ ਜਾਂਦਾ ਨਹੀਂ, ਹੈ ਨਾ। ਇਹ ਕੰਮ ਬਾਈ ਜੀ ਮੈਂ ਕਰ ਰਿਹਾ ਹੈਗਾ ਇੱਕ ਸਾਈਡ ਸ਼ੌਂਕ ਦੇ ਤੌਰ ਤੇ ਸਾਈਡ ਤੇ ਰੱਖ ਕੇ ਕਰ ਰਿਹਾ ਹੈਗਾ। ਜਿਹੜੇ ਮੇਰੇ ਬੱਕਰੀ ਪਾਲਣ ਦਾ ਕੰਮ ਆ ਜਾਂ ਮੈਂ ਅਚਾਰ ਦਾ ਬਿਜ਼ਨਸ ਕਰਦਾ ਹੈਗਾ, ਉਹ ਮੇਰਾ ਮੇਨ ਕਿੱਤਾ ਹੈਗਾ, ਉਸ ਵੱਲ ਮੈਨੂੰ ਜ਼ਿਆਦਾ ਟਾਈਮ ਦੇਣਾ ਪੈਂਦਾ ਹੈਗਾ। ਜੇ ਆਪਾਂ ਕਮਾਈ ਦਾ ਹੀ ਸੋਚੀਏ ਤਾਂ ਫਿਰ ਆਪਾਂ ਫੁੱਲ ਟਾਈਮ ਜੇ YouTube Facebook ਨੂੰ ਦਿੰਦੇ ਹਾਂ, ਜੇ ਮੇਰੀ ਅਰਨਿੰਗ ਹੁਣ ਮਹੀਨੇ ਦੀ $100 ਹੈਗੀ ਆ, ਤਾਂ ਜੇ ਮੈਂ ਫੁੱਲ ਟਾਈਮ ਦਿੰਦਾ, ਡੇਲੀ ਲੌਂਗ ਵੀਡੀਓ ਅਪਲੋਡ ਕਰਦਾ ਫੇਸਬੁੱਕ ਤੇ, YouTube ਤੇ, ਜਾਂ ਸ਼ਾਰਟ ਰੀਲਾਂ, ਮੈਂ ਅਪਡੇਟ ਰਹਿੰਦਾ ਹੈਗਾ, ਹਰ ਘੰਟੇ ਘੰਟੇ ਬਾਅਦ ਮੇਰਾ ਕੋਈ ਨਾ ਕੋਈ ਪੋਸਟ ਆ ਜਿਹੜੀ ਜਾਂ ਵੀਡੀਓ ਆ, ਰੀਲ ਆ ਕੋਈ, ਉਹ ਅਪਡੇਟ ਹੁੰਦੀ ਰਹਿੰਦੀ ਆ, ਤਾਂ ਮੈਂ ਇਹ $100 ਵਾਲੀ ਕਮਾਈ ਨੂੰ ਦੁੱਗਣੀ ਤਿੱਗਣੀ ਵੀ ਕਰ ਸਕਦਾ ਹੈਗਾ, ਕੋਈ ਵੀ ਕਰ ਸਕਦਾ ਹੈਗਾ। ਜਿਵੇਂ ਆਪਾਂ ਨਿਊਜ਼ ਚੈਨਲਾਂ ਦੇ ਪੇਜ ਦੇਖਦੇ ਹਾਂ, ਹੈ ਨਾ, ਉਹ ਇੱਕ ਖਬਰ ਨੂੰ ਵਾਰ-ਵਾਰ ਅਪਲੋਡ ਕਰਦੇ ਰਹਿੰਦੇ ਨੇ। ਹਰ 20 ਮਿੰਟ ਬਾਅਦ, ਅੱਧੇ ਘੰਟੇ, ਘੰਟੇ ਬਾਅਦ ਉਹ ਜਿਹੜੀਆਂ ਨਿਊਜ਼ਾਂ ਜਾਂ ਪੋਸਟਾਂ ਜਾਂ ਪੋਸਟਰ ਆ, ਉਹ ਅਪਡੇਟ ਕਰਦੇ ਰਹਿੰਦੇ ਨੇ। ਉਹਦੇ ਨਾਲ ਕੀ ਹੁੰਦਾ, ਜਿਹੜੀ ਪੇਜ ਦੇ ਨਾਲ ਆ ਜਾਂ ਚੈਨਲ ਦੇ ਨਾਲ ਆ, ਲੋਕਾਂ ਦੀ ਅੰਗੇਜਮੈਂਟ ਵੱਧਦੀ ਹੈਗੀ ਆ। ਲੋਕ ਕੋਈ ਕੋਈ ਪੋਸਟ ਦੇਖਦਾ, ਹੈ ਨਾ, ਜਿੱਦਾਂ ਰੀਚ ਹੁੰਦੀ ਆ ਅਲੱਗ ਅਲੱਗ ਟੋਪਿਕਾਂ ਦੀ। ਜਿਵੇਂ ਖੇਤੀਬਾੜੀ ਦਾ ਕੋਈ ਵੀਡੀਓ ਆਇਆ ਹੈਗਾ, ਉਹ ਜਿਹੜੀ ਵੀਡੀਓ ਹੈਗੀ ਆ, ਉਹ ਖੇਤੀਬਾੜੀ ਵਾਲੀਆਂ ਵੀਡੀਓ ਦੇਖਣ ਵਾਲੇ ਲੋਕਾਂ ਕੋਲ ਆਟੋਮੈਟਿਕ ਜਾਣੀ ਹੈਗੀ ਆ। ਜਿਹੜਾ ਉਹਦਾ ਟਾਈਟਲ ਹੈਗਾ ਜਾਂ ਉਹਦੇ ਵਿੱਚ ਜਿਹੜੇ ਹੈਸ਼ਟੈਗ ਵਰਤੇ ਗਏ ਨੇ, ਟੈਗ ਦਿੱਤੇ ਗਏ ਨੇ, ਉਸ ਦੇ ਅਕੋਰਡਿੰਗ ਵੀਡੀਓ ਉਹਨਾਂ ਲੋਕਾਂ ਤੱਕ ਜਾਣੀ ਆ। ਜੇ ਕਿਸੇ ਨੇ ਫੂਡ ਵਲੌਗ ਬਣਾਇਆ ਤਾਂ ਉਹ ਫੂਡ ਵਲੌਗ ਦੇਖਣ ਵਾਲੇ ਲੋਕਾਂ ਤੱਕ ਵੀਡੀਓ ਜਾਣੀ ਹੈਗੀ ਆ। ਇਸ ਤਰ੍ਹਾਂ ਜਿਹੜਾ ਅਲੱਗ-ਅਲੱਗ ਕੈਟਾਗਰੀਆਂ ਦੇ ਹਿਸਾਬ ਦੇ ਨਾਲ ਆਪਾਂ ਨੂੰ ਇੱਕ ਆਡੀਅੰਸ ਮਿਲਦੀ ਆ, ਤੇ ਜਿਹੜੇ ਸਾਰੀ ਕੈਟਾਗਰੀਆਂ ਨੂੰ ਕਵਰ ਕਰਦੇ ਨੇ, ਜਿਵੇਂ ਚੈਨਲਾਂ ਵਾਲੇ ਹੁੰਦੇ ਨੇ, ਤਾਂ ਉਹਨਾਂ ਨੂੰ ਸਾਰੇ ਤਰ੍ਹਾਂ ਦੀ ਆਡੀਅੰਸ ਮਿਲਦੀ ਆ। ਤੇ ਕਿਸੇ ਕਿਸੇ ਦਾ ਕੰਮ ਹੁੰਦਾ ਕਿ ਉਹਨਾਂ ਨੇ ਇੱਕ ਟੌਪਿਕ ਹੀ ਰੱਖਿਆ ਹੁੰਦਾ, ਹੈ ਨਾ, ਜਿਵੇਂ ਆਪਣਾ ਹੈਗਾ ਖੇਤੀਬਾੜੀ ਨਾਲ ਰਿਲੇਟਡ ਸਾਰੇ ਕੰਮ ਕਰਦੇ ਹਾਂ ਆਪਾਂ। ਉਹ ਜਿਹੜੇ ਕੰਮ ਭਰਾ ਕਰਦੇ ਨੇ ਖੇਤੀਬਾੜੀ ਦੇ ਵਿੱਚ, ਉਹਨਾਂ ਦੀ ਆਪਾਂ ਇੰਟਰਵਿਊਆਂ ਕਰਦੇ ਹਾਂ ਜਾਂ ਆਪਣੇ ਤਜਰਬੇ ਸਾਂਝੇ ਕਰਦੇ ਹਾਂ, ਤਾਂ ਆਪਣਾ ਉਹ ਟੌਪਿਕ ਹੈਗਾ, ਆਪਾਂ ਬਾਕੀ ਕਵਰ ਨਹੀਂ ਕਰ ਸਕਦੇ। ਕਵਰ ਕਰਨਾ ਹੋਵੇ ਤਾਂ ਬਹੁਤ ਕੁਛ ਹੈਗਾ ਆਪਣੇ ਆਲੇ ਦੁਆਲੇ, ਬਹੁਤ ਟੌਪਿਕ ਹੈਗੇ ਨੇ, ਬਹੁਤ ਵੀਡੀਓ ਹੈਗੀਆਂ ਨੇ ਜਿਹੜੀਆਂ ਆਪਾਂ 100% ਸ਼ੋਰਿਟੀ ਨਾਲ ਕਹਿ ਸਕਦੇ ਹਾਂ ਵੀ ਵਾਇਰਲ ਹੋਣ ਵਾਲੀਆਂ ਹੈਗੀਆਂ। ਪਰ ਆਪਣਾ ਖੇਤਰ ਹੁੰਦਾ, ਹੈ ਨਾ, ਅਲੱਗ ਅਲੱਗ-ਅਲੱਗ ਖੇਤਰ ਹੁੰਦਾ ਹਰ ਬੰਦੇ ਦਾ, ਆਪਾਂ ਉਸ ਖੇਤਰ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ। ਤੇ ਕਿਸੇ ਦਾ ਕੰਮ ਹੀ ਇੱਦਾਂ ਹੈਗਾ ਵੀ ਉਹਨੇ ਫੰਨੀ ਵੀਡੀਓ ਪਾਉਣੀ ਆ ਜਾਂ ਹਾਸੇ ਮਜ਼ਾਕ ਵਾਲੀਆਂ ਵੀਡੀਓ ਜਿਹੜੇ ਪਾਉਂਦੇ ਆ ਭਰਾ, ਉਹਨਾਂ ਨੇ ਉੱਦਾਂ ਦਾ ਕੰਮ ਕਰਨਾ। ਕਿਸੇ ਦਾ ਕੰਮ ਜ਼ਿਆਦਾ ਪ੍ਰਮੋਸ਼ਨ ਦਾ ਹੈਗਾ, ਉਹ ਪ੍ਰਮੋਸ਼ਨ ਤੋਂ ਚੰਗੀ ਕਮਾਈ ਕਰ ਰਿਹਾ ਹੈਗਾ। ਪਰ ਜਿਹੜਾ ਕੰਮ ਤੁਸੀਂ ਕਰਨਾ ਹੈਗਾ, ਉਹ ਤੁਸੀਂ ਪਹਿਲਾਂ ਦੇਖਣਾ ਵੀ ਅਸੀਂ ਕੀ ਕੰਮ ਕਰਨਾ, ਸਾਡੇ ਅੰਦਰ ਕੀ ਆ, ਅਸੀਂ ਕਿਸ ਚੀਜ਼ ਨੂੰ ਵਧੀਆ ਤਰੀਕੇ ਦੇ ਨਾਲ ਲੋਕਾਂ ਸਾਹਮਣੇ ਪੇਸ਼ ਕਰ ਸਕਦੇ ਹਾਂ। ਜੇਕਰ ਤੁਹਾਡੀ ਪੇਸ਼ਕਾਰੀ ਨਹੀਂ ਆ, ਹੈ ਨਾ, ਤਾਂ ਤੁਸੀਂ YouTube channel ਬਣਾ ਰਹੇ ਹੋ, ਇੰਟਰਵਿਊਆਂ ਕਰਦੇ ਹੋ, ਵੀਡੀਓ ਕਰਦੇ ਆ, ਜੇਕਰ ਤੁਹਾਡੀ ਆਪਣੀ ਪੇਸ਼ਕਾਰੀ ਸਹੀ ਨਹੀਂ ਆ ਤਾਂ ਤੁਸੀਂ ਜਿੰਨਾ ਮਰਜ਼ੀ ਮੱਥਾ ਮਾਰੀ ਜਾਇਓ, ਤੁਹਾਨੂੰ ਵਿਊ ਨਹੀਂ ਆਉਣਗੇ। ਇਹ ਤੁਸੀਂ ਮੰਨ ਕੇ ਚੱਲਿਓ। ਕਈ ਪੇਜ ਤੁਸੀਂ ਦੇਖੋ, ਹੈ ਨਾ, ਜਿਨ੍ਹਾਂ ਦੀ ਆਪਣੀ ਪੇਸ਼ਕਾਰੀ ਵਧੀਆ ਨਹੀਂ ਆ, ਪਰ ਉਹਨਾਂ ਦੀਆਂ ਵੀਡੀਓ ਚੱਲਦੀਆਂ ਹੈਗੀਆਂ, ਪਰ ਉਹ ਬੰਦਿਆਂ ਦੀ ਫੇਸ ਵੈਲਿਊ ਨਹੀਂ ਬਣਦੀ। ਇਹ ਮੇਨ ਹੁੰਦਾ ਹੈਗਾ, ਜਦੋਂ ਆਪਾਂ ਆਪਣੇ ਚੈਨਲ ਤੇ ਪੇਸ਼ਕਾਰੀ ਵਧੀਆ ਢੰਗ ਨਾਲ ਕਰਦੇ ਆ ਤਾਂ ਆਡੀਅੰਸ ਆਪਣੇ ਨਾਲ ਵੱਧ ਜੁੜਦੀ ਹੈਗੀ ਆ, ਲੋਕ ਆਪਣੇ ਨਾਲ ਲਗਾਤਾਰ ਕੰਟੀਨਿਊ ਜੁੜੇ ਰਹਿੰਦੇ ਹੈਗੇ ਆ, ਹਨਾ। ਤੇ ਜਿਹੜੀ ਆਪਾਂ ਸ਼ੁਰੂ ਗੱਲ ਕੀਤੀ ਸੀਗੀ ਵੀ ਜੇ ਕਿਸੇ ਦਾ ਵਧੀਆ ਕੰਮ ਚੱਲਦਾ ਹੈਗਾ ਬਾਈ, ਤਾਂ ਤੁਸੀਂ ਇਸ ਪੇਜ ਨੂੰ ਚਲਾਉਣਾ ਜਾਂ ਆਈਡੀ ਤੋਂ ਆਪਣੇ ਪ੍ਰੋਫੈਸ਼ਨਲ ਆਈਡੀ ਦੇ ਵਿੱਚ ਕਨਵਰਟ ਕਰਨਾ ਆਪਣੀ ਫੇਸਬੁੱਕ ਆਈਡੀ ਨੂੰ, YouTube channel ਬਣਾਉਣਾ, ਇੰਸਟਾ ਤੇ ਤੁਸੀਂ ਪੇਜ ਬਣਾਉਣਾ, ਤਾਂ ਤੁਸੀਂ ਸ਼ੌਂਕ ਦੇ ਤੌਰ ਤੇ ਬਣਾ ਕੇ ਦੇਖ ਲਓ। ਜੇ ਤੁਹਾਨੂੰ ਲੱਗਦਾ ਹੈਗਾ ਕਿ ਮੈਨੂੰ ਇੱਧਰਲੇ ਪਾਸੇ ਵਧੀਆ ਇਨਕਮ ਹੋ ਸਕਦੀ ਹੈ, ਮੇਰਾ ਸਕੋਪ ਹੈਗਾ ਇੱਧਰ, ਤਾਂ ਤੁਸੀਂ ਆ ਜਾਓ, ਹਨਾ, ਪ੍ਰੋਫੈਸ਼ਨਲੀ ਆਓ। ਪਰ ਅੱਧ ਵਿਚਕਾਰ ਵਾਲਾ ਕੰਮ ਆ ਨਾ ਜਿਹੜਾ, ਉੱਥੇ ਬੰਦਾ ਗਲਤ ਹੋ ਜਾਂਦਾ, ਕਿਉਂਕਿ ਮੇਰਾ ਨਿੱਜੀ ਤਜਰਬਾ, ਆਪਾਂ ਨੂੰ ਦੁੱਖ ਹੁੰਦਾ ਵੀ ਯਾਰ ਬੰਦਾ ਇੱਧਰ ਵੀ ਮੱਥਾ ਮਾਰੀ ਜਾਂਦਾ ਤੇ ਪਿੱਛੇ ਉਹਦਾ ਜਿਹੜਾ ਕੰਮ ਆ ਸਾਰੇ ਉਹ ਵਿਗੜ ਰਹੇ ਆ, ਹਨਾ। ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ। ਮੈਨੂੰ ਬਹੁਤ ਭਰਾ ਪੁੱਛਦੇ ਆ, ਆਪਾਂ ਕਦੇ ਕੋਈ ਗੱਲ ਬਾਈ ਜੀ ਦਿਲ 'ਚ ਨਹੀਂ ਰੱਖੀ ਵੀ ਆਪਾਂ ਕਿਸੇ ਨੂੰ ਦੱਸਣਾ ਨਹੀਂ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੈਗੀ ਆ, ਆਪਾਂ ਤਾਂ ਕੋਸ਼ਿਸ਼ ਕਰਦੇ ਆ ਵੀ ਉਹ ਵੱਧ ਤੋਂ ਵੱਧ ਦੱਸੀਏ ਲੋਕਾਂ ਨੂੰ, ਹੋਰ ਵੀ ਭਰਾ ਆਪਣੇ ਨਾਲ ਜੁੜਨ, ਜਿਹੜੇ ਵਧੀਆ ਮਿਹਨਤੀ ਹੈਗੇ ਨੇ ਮੁੰਡੇ, ਆਪਾਂ ਸਪੋਰਟ ਕਰਦੇ ਉਹਨਾਂ ਦੀ। ਪਰ ਇਹ ਗੱਲ ਦੱਸਣੀ ਜ਼ਰੂਰੀ ਆ ਵੀ ਇੰਨਾ ਵੀ YouTube Facebook ਪੈਸਾ ਨਹੀਂ ਦਿੰਦੀ ਵੀ ਆਪਾਂ ਸੋਚੀਏ ਵੀ ਆਪਣੇ ਘਰ ਭਰ ਜਾਣਗੇ। ਬਹੁਤ ਮਿਹਨਤ ਹੁੰਦੀ ਹੈ ਬਾਈ, ਘੱਟੋ ਘੱਟ 6 ਮਹੀਨਿਆਂ ਦੇ ਸਾਲ ਦੇ ਵਿੱਚ ਜਾ ਕੇ ਚੈਨਲ ਖੜਾ ਹੁੰਦਾ, ਫਿਰ ਆਪਣਾ ਮੋਨੋਟਾਈਜ਼ ਹੁੰਦਾ, ਹਨਾ। ਆਪਣੀ ਮਿਹਨਤ ਬਹੁਤ ਹੁੰਦੀ ਆ। ਜੇ ਵੀਡੀਓ ਬਣਾਉਣ ਜਾਂਦੇ ਆਪਣਾ ਖਰਚਾ ਵੀ ਹੁੰਦਾ, ਵੀਡੀਓ ਤੋਂ ਕਿੰਨੀ ਕਮਾਈ ਹੋਣੀ ਆ, ਜਿਹੜੇ ਭਰਾ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ 2-4 ਡਾਲਰ, 10 ਡਾਲਰ ਜਿਹੜੀ ਨਾਰਮਲ ਵੀਡੀਓ ਚੱਲਦੀ ਆ, ਹਨਾ, ਉਹਦੇ ਤੇ ਹੁੰਦੇ ਆ। ਜਦੋਂ ਲੱਖਾਂ ਤੋਂ ਬਾਅਦ ਵਿਊ ਹੁੰਦੇ ਆ, ਫਿਰ ਜਾ ਕੇ ਚਲੋ ਚੰਗੀ ਇਨਕਮ ਹੁੰਦੀ ਆ, ਐਡ ਦੇ ਹਿਸਾਬ ਨਾਲ ਵਧੀਆ ਇਨਕਮ ਹੋ ਜਾਂਦੀ ਆ। ਪਰ ਜਦੋਂ ਸਟਾਰਟਿੰਗ 'ਚ ਆਪਾਂ ਆਉਣੇ ਹੈਗੇ ਆ ਤਾਂ ਆਪਾਂ ਨੂੰ ਬਹੁਤ ਕੁਛ ਦੇਖਣਾ ਪੈਂਦਾ ਹੈਗਾ, ਆਪਾਂ ਨੂੰ ਦੂਰ ਵੀ ਜਾਣਾ ਪੈਣਾ, ਪੱਲਿਓਂ ਖਰਚ ਕੇ ਸਾਰਾ ਕੁਝ ਕਰਨਾ ਪੈਣਾ। ਤੁਸੀਂ ਵੀਡੀਓ ਸ਼ੂਟ ਕਰੋਗੇ, ਤੁਹਾਡਾ ਸਾਰਾ ਦਿਨ ਮਰੂਗਾ, ਉਸ ਤੋਂ ਬਾਅਦ ਐਡੀਟਿੰਗ ਕਰੋਗੇ, ਰਾਤ ਨੂੰ ਤੁਹਾਨੂੰ ਘੰਟਾ 2 ਘੰਟੇ ਐਡੀਟਿੰਗ ਤੇ ਵੀ ਲੱਗਣਗੇ, ਤੁਹਾਨੂੰ ਜਿਹੜੀਆਂ ਅਸੈਸਰੀ ਵੀ ਲੈਣੀਆਂ ਪੈਣਗੀਆਂ, ਚੰਗਾ ਤੁਹਾਡੇ ਕੋਲੇ ਮੋਬਾਈਲ ਫੋਨ ਹੋਣਾ ਚਾਹੀਦਾ, ਗਿੰਬਲ, ਸਟੈਂਡ, ਮਾਈਕ ਹੋ ਗਏ, ਹਨਾ, ਕਾਫੀ ਖਰਚਾ ਹੋ ਜਾਂਦਾ ਹੈਗਾ। ਜੇ ਆਪਾਂ ਘੱਟ ਤੋਂ ਘੱਟ ਬਜਟ ਵੀ ਲਾ ਕੇ ਚੱਲੀਏ ਤਾਂ ਜੇ ਆਪਾਂ ਚੈਨਲ ਜਾਂ ਪੇਜ ਚਲਾਉਣਾ ਹੈਗਾ ਤਾਂ ਤੁਹਾਨੂੰ 25-30 ਹਜ਼ਾਰ ਤਾਂ ਜਿਹੜਾ ਸਮਾਨ ਤੇ ਲੱਗ ਜਾਣਾ, ਫੋਨ ਦਾ ਖਰਚਾ ਅਲੱਗ ਹੁੰਦਾ ਹੈਗਾ। ਚੰਗੇ ਆਪਾਂ ਵਧੀਆ ਮਾਈਕ ਲੈਂਦੇ ਹਾਂ ਤਾਂ ਉਹ 10 ਤੋਂ 15, 20 ਹਜ਼ਾਰ, 30 ਹਜ਼ਾਰ ਤੱਕ ਆਉਂਦੇ ਨੇ, ਕਿਉਂਕਿ ਫੇਰ ਹੀ ਆਪਣੀ ਵੀਡੀਓ ਦੀ ਕੁਆਲਿਟੀ ਬਣਨੀ ਆ। ਚੰਗਾ ਤੁਸੀਂ ਫੋਨ ਲਓਗੇ 4K video ਵਾਲਾ ਫੋਨ ਵੀ ਤੁਹਾਡਾ ਜਿਹੜਾ 20,000 ਤੋਂ ਪਲੱਸ ਹੀ ਆਊਗਾ, ਹਨਾ। ਸਾਰੀਆਂ ਗੱਲਾਂ ਨੂੰ ਦੇਖ ਕੇ ਚੱਲੋ ਬਾਈ, ਇਹ ਨਾ ਸੋਚੋ ਵੀ ਜੇ ਆਪਣੇ ਕਿਸੇ ਰਿਸ਼ਤੇਦਾਰ ਨੇ ਚੈਨਲ ਚਲਾ ਲਿਆ ਤਾਂ ਆਪਣਾ ਵੀ ਚੱਲ ਜੂ, ਜੇ ਆਪਣੇ ਪਿੰਡ 'ਚੋਂ ਕਿਸੇ ਨੇ ਪੇਜ ਬਣਾ ਲਿਆ, ਉਹਨੂੰ ਵੀਡੀਓ ਦੀ ਕਮਾਈ ਹੋਣ ਲੱਗੀ ਤਾਂ ਆਪਾਂ ਵੀ ਕਰ ਸਕਦੇ ਹਾਂ। ਤੋ ਤੁਸੀਂ ਆਪਦੇ ਅੰਦਰ ਹੁਨਰ ਦੇਖੋ ਯਾਰ ਕੀ ਆ, ਤੁਸੀਂ ਵਧੀਆ ਜੋਬ ਕਰਦੇ ਹੋ, ਆਪਦੀ ਟਿਕਾ ਕੇ ਜੋਬ ਕਰੋ ਬਈ, ਆਪਦਾ ਵਧੀਆ ਕਮਾਈ ਹੋ ਰਹੀ ਹੈ ਉੱਥੇ ਕਰੋ, ਸ਼ੌਂਕ ਨਾਲ ਤੁਸੀਂ ਵੀਡੀਓ ਪਾਈ ਚੱਲੋ, ਹਨਾ। ਚਲੋ ਜੇ ਟਾਈਮ ਹੈਗਾ ਤਾਂ ਵੀਡੀਓ ਬਣਾਉਂਦੇ ਰਹੋ, ਹੌਲੀ ਹੌਲੀ ਤੁਸੀਂ ਸਿੱਖ ਕੇ ਫੇਰ ਇੱਧਰ ਆਓ। ਇਹ ਨਹੀਂ ਵੀ ਕਈ ਹੁਣ ਬੰਦੇ ਸੋਚਿਆ ਆਪਾਂ ਦੇਖਿਆ ਹਨਾ, ਉਹ ਕਹਿੰਦੇ ਹੁੰਦੇ ਆ ਵੀ ਮੇਰਾ ਆਹ ਬਿਜ਼ਨਸ ਸੀਗਾ, ਮੈਂ ਉੱਧਰੋਂ ਛੱਡ ਕੇ ਹੁਣ ਫੁੱਲ ਟਾਈਮ YouTube ਤੇ ਆ ਗਿਆ ਹਨਾ। ਬਿਜ਼ਨਸ ਵੀ ਯਾਰ ਜਾਰੀ ਰੱਖੋ ਨਾ। ਜੇ ਤੁਸੀਂ YouTube ਤੇ ਆਉਣਾ, ਤੁਸੀਂ ਆਪਣਾ ਬਿਜ਼ਨਸ, ਆਪਣੀ ਜੋਬ, ਆਪਣੇ ਕਿੱਤੇ ਨੂੰ ਹੀ YouTube ਤੇ ਲੈ ਆਓ। ਵੀ ਜੇ ਕੋਈ ਕਿਸਾਨ ਆ, ਖੇਤੀ ਕਰਦਾ, ਕਿੰਨੇ ਪੇਜ ਚੱਲਦੇ ਆ, ਉਹ ਆਪਣੀ ਖੇਤੀ ਬਾਰੇ ਲੋਕਾਂ ਨੂੰ ਦੱਸਦਾ ਹਨਾ, ਵਲੌਗ ਬਣਾ ਕੇ ਵੀ ਆਹ ਮੈਂ ਖੇਤੀ ਕਰਦਾ, ਐਂ ਹੁੰਦੀ ਆ, ਉਹਦੇ ਨਾਲ ਲੋਕ ਜੁੜਦੇ ਆ। ਜੇ ਤੁਸੀਂ ਮੰਨ ਕੇ ਚਲੋ ਕੋਈ ਜੋਬ ਕਰਦੇ ਹੋ, ਉਹ ਜੋਬ ਤੇ ਜਿਹੜੇ ਲੋਕ ਆਉਂਦੇ ਨੇ ਤੁਹਾਡੇ ਕੋਲੇ ਕੰਮ ਕਰਵਾਉਣ, ਮੰਨ ਲਓ ਬੈਂਕਿੰਗ ਜੋਬ ਆ ਤੁਹਾਡੀ, ਬੈਂਕਿੰਗ ਬਾਰੇ ਲੋਕਾਂ ਨੂੰ ਦੱਸ ਸਕਦੇ ਹੋ, ਉਹਦੇ ਬਾਰੇ ਬਹੁਤ ਵੀਡੀਓ ਬਣਾ ਸਕਦੇ ਹੋ। ਕਿਸੇ ਦਾ ਕੋਈ ਬਿਜ਼ਨਸ ਆ, ਜਿਵੇਂ ਸਾਡਾ ਅਚਾਰ ਦਾ ਕੰਮ ਆ, ਬੱਕਰੀਆਂ ਦਾ, ਅਸੀਂ ਦੱਸਦੇ ਰਹਿੰਦੇ ਹਾਂ, ਇਸ ਟੌਪਿਕ ਨੂੰ ਵੀ ਤੁਸੀਂ ਕਵਰ ਕਰ ਸਕਦੇ ਹੋ। ਪਰ ਮੇਰੀ ਤਾਂ ਇਹ ਜਿਹੜੀ ਆਪਣੀ ਰਾਏ ਆ, ਨਿੱਜੀ ਤਜਰਬਾ ਜਿਹੜਾ ਮੇਰਾ, ਵੀ ਆਪਦਾ ਕੰਮ ਨਾ ਛੱਡੋ। ਆਪਦਾ ਕੰਮ ਛੱਡ ਕੇ ਨਾ ਹੋਵੋ ਵੀ ਤੁਹਾਨੂੰ ਘਰੋਂ ਵੀ ਗਾਲਾਂ ਮਿਲਣ ਤੇ ਤੁਸੀਂ ਮੋਬਾਇਲ ਚੱਕ ਕੇ ਫਿਰਦੇ ਰਹੋ। ਆਪਦੇ ਕੰਮ ਬਾਈ ਜੀ ਪ੍ਰੋਪਰ ਢੰਗ ਨਾਲ ਕਰੋ ਤੇ ਨਾਲ ਨਾਲ YouTube, Facebook ਵਾਲਾ ਜਿਹੜਾ ਸ਼ੌਂਕ ਆ ਉਹ ਕਰਦੇ ਰਹੋ। ਤਾਂ ਕਰਕੇ ਤੁਹਾਨੂੰ ਜਿਹੜੀ ਬੈਕਅਪ ਆ ਤੁਹਾਡਾ ਹਨਾ, ਉਹ ਸਟਰੋਂਗ ਹੋਣਾ ਚਾਹੀਦਾ। ਇੱਧਰੋਂ ਤੁਹਾਡਾ ਸ਼ੌਂਕ ਹੈ ਇਹ ਵੀ ਪੂਰਾ ਹੁੰਦਾ ਰਹੂਗਾ ਤੇ YouTube, Facebook ਤੋਂ ਤੁਹਾਡੀ ਜਿਹੜੀ ਇਨਕਮ ਆ ਉਹ ਵੀ ਹੌਲੀ ਹੌਲੀ 6 ਮਹੀਨਿਆਂ, ਸਾਲ ਦੇ ਵਿੱਚ ਸਟਾਰਟ ਹੋ ਜਾਊਗੀ। ਕੰਟੈਂਟ ਆ ਜਿਹੜਾ ਉਹ ਆਪਦਾ ਓਰੀਜਨਲ ਰੱਖੋ ਹਨਾ, ਕਿਸੇ ਦੀਆਂ ਵੀਡੀਓ ਚੱਕ ਕੇ ਨਾ ਪਾਓ, ਗਲਤ ਵੀਡੀਓ ਨਾ ਅਪਲੋਡ ਕਰੋ, ਜਾਂ ਕੋਈ ਜਿਹੜੀ ਸਮਾਜ ਨੂੰ ਕੋਈ ਸੇਧ ਦੇਣ ਵਾਲੀ ਵੀਡੀਓ ਨਹੀਂ ਆ ਹਨਾ, ਆਪਣੇ ਸਮਾਜ ਦੇ ਵਿੱਚ ਗਲਤ ਸੁਨੇਹਾ ਦਿੰਦੀ ਆ, ਇੱਦਾਂ ਦੀ ਵੀਡੀਓ ਕਦੇ ਅਪਲੋਡ ਨਾ ਕਰੋ। ਤੁਹਾਡਾ ਪੇਜ ਆ ਜਿਹੜਾ ਉਹ ਵਧੀਆ ਚੱਲੂਗਾ, ਸਟਰੋਂਗ ਰਹੂਗਾ। ਸੋ ਇਹ ਗੱਲਾਂ ਸੀਗੀਆਂ ਜਿਹੜੀਆਂ ਮੇਨ ਮੇਨ ਸੀਗੀਆਂ। ਇਸ ਟੌਪਿਕ ਤੇ ਅੱਗੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਕਿ ਕਿਵੇਂ ਆਪਾਂ ਪ੍ਰੋਫੈਸ਼ਨਲੀ ਜਿਹੜਾ YouTube, Facebook ਤੇ ਆ ਸਕਦੇ ਹਾਂ। ਸੋ ਸਾਰੇ ਭਰਾ ਆਪਣੇ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ।